ਇੱਕ ਵਾਰ ਦੀ ਗੱਲ ਹੈ, ਇੱਕ ਆਦਮੀ ਨੇ ਦੋ ਬਿਲਡਿੰਗਾਂ ਦੇ ਵਿਚਕਾਰ ਰੱਸੀ ਬੰਨ੍ਹ ਲਈ। ਉਹ ਦੋਵੇਂ ਬਿਲਡਿੰਗਾਂ ਕਾਫੀ ਉੱਚੀਆਂ ਸਨ। ਰੱਸੀ ਬੰਨ੍ਹਣ ਤੋਂ ਬਾਅਦ ਉਸ ਆਦਮੀ ਨੇ ਉਸ ਰੱਸੀ ਤੇ ਪੈਰ ਰੱਖੇ ਤੇ ਰੱਸੀ ਤੇ ਚੱਲਣਾ ਸ਼ੁਰੂ ਕਰ ਦਿੱਤਾ। ਥੱਲੇ ਖੜੇ ਸਾਰੇ ਲੋਕ ਉਸ ਆਦਮੀ ਨੂੰ ਦੇਖਣ ਲੱਗ ਗਏ ਤੇ ਉੱਥੇ ਬਹੁਤ ਜ਼ਿਆਦਾ ਭੀੜ ਇਕੱਠੀ ਹੋ ਗਈ। ਉਹ ਆਦਮੀ ਹੌਲੀ-ਹੌਲੀ ਉਸ ਰੱਸੀ ਤੇ ਚੱਲ ਰਿਹਾ ਸੀ। ਸਾਰੇ ਲੋਕ ਉਸ ਆਦਮੀ ਨੂੰ ਇਸ ਤਰ੍ਹਾਂ ਦੇਖ ਰਹੇ ਸਨ ਕਿ ਪਤਾ ਨਹੀਂ ਕਦੋਂ ਉਹ ਥੱਲੇ ਡਿੱਗ ਪਵੇ। ਉਸ ਆਦਮੀ ਨੇ ਜਦੋਂ ਅੱਧਾ ਰਾਸਤਾ ਪਾਰ ਕਰ ਲਿਆ ਤਾਂ ਉਸ ਦਾ ਸੰਤੁਲਨ ਵਿਗੜ ਗਿਆ। ਸਾਰੇ ਲੋਕਾਂ ਨੂੰ ਲੱਗਿਆ ਕਿ ਉਹ ਥੱਲੇ ਡਿੱਗਣ ਵਾਲਾ ਹੈ, ਪਰ ਉਹ ਸੰਭਲ ਗਿਆ। ਉਸ ਆਦਮੀ ਨੇ ਆਪਣਾ ਰਾਸਤਾ ਪੂਰਾ ਕਰ ਲਿਆ ਤੇ ਜਦੋਂ ਥੱਲੇ ਉਤਰਿਆ ਤਾਂ ਸਾਰੇ ਲੋਕ ਤਾੜੀਆਂ ਵਜਾ ਰਹੇ ਸਨ, ਸੀਟੀਆਂ ਮਾਰ ਰਹੇ ਸਨ। ਉਹ ਆਦਮੀ ਫੇਰ ਤੋਂ ਉਸ ਬਿਲਡਿੰਗ ਤੇ ਚੜ੍ਹ ਗਿਆ ਤੇ ਐਤਕੀ ਉਸਨੇ ਆਪਣੇ ਬੇਟੇ ਨੂੰ ਆਪਣੇ ਮੋਢਿਆਂ ਤੇ ਬਿਠਾ ਲਿਆ ਤੇ ਫੇਰ ਤੋਂ ਉਹਨਾਂ ਦੋਹਾਂ ਬਿਲਡਿੰਗਾਂ ਦੇ ਵਿਚਕਾਰ ਬੰਨੀ ਰੱਸੀ ਤੇ ਚੱਲਣਾ ਸ਼ੁਰੂ ਕਰ ਦਿੱਤਾ। ਉਸ ਦੇ ਬੇਟੇ ਨੇ ਉਸ ਨੂੰ ਘੁੱਟ ਕੇ ਫੜ ਲਿਆ। ਹੁਣ ਤਾਂ ਸਾਰੇ ਹੀ ਲੋਕ ਉਸ ਨੂੰ ਬੜੀ ਹੈਰਾਨੀ ਨਾਲ ਦੇਖ ਰਹੇ ਸਨ। ਉਹ ਆਦਮੀ ਜਿਵੇਂ-ਜਿਵੇਂ ਉਸ ਰੱਸੀ ਤੇ ਕਦਮ ਰੱਖ ਰਿਹਾ ਸੀ, ਉਵੇਂ-ਉਵੇਂ ਲੋਕਾਂ ਦੀਆਂ ਧੜਕਣਾਂ ਤੇਜ਼ ਹੋ ਰਹੀਆਂ ਸਨ। ਪਰ ਇਸ ਵਾਰ ਵੀ ਉਸ ਆਦਮੀ ਨੇ ਸਹੀ ਤਰ੍ਹਾਂ ਨਾਲ ਉਸ ਰੱਸੀ ਨੂੰ ਪਾਰ ਕਰ ਲਿਆ। ਜਦੋਂ ਉਹ ਹੁਣ ਥੱਲੇ ਆਇਆ ਤਾਂ ਉਸਨੇ ਮਾਈਕ ਲੈ ਕੇ ਲੋਕਾਂ ਵੱਲ ਦੇਖਦੇ ਹੋਏ ਕਿਹਾ ਕਿ ਕੀ ਤੁਹਾਨੂੰ ਵਿਸ਼ਵਾਸ ਹੈ ਕਿ ਮੈਂ ਇਹ ਫੇਰ ਤੋਂ ਕਰ ਸਕਦਾ ਹਾਂ? ਉੱਥੇ ਖੜੇ ਲੋਕਾਂ ਨੇ ਬੜੇ ਹੀ ਜੋਸ਼ ਨਾਲ ਹਾਂ ਕਿਹਾ। ਉਸ ਆਦਮੀ ਨੇ ਫੇਰ ਤੋਂ ਲੋਕਾਂ ਵੱਲ ਦੇਖ ਕੇ ਕਿਹਾ ਕਿ ਕੀ ਤੁਹਾਨੂੰ ਪੂਰਾ ਯਕੀਨ ਹੈ ਕਿ ਮੈਂ ਇਹ ਫੇਰ ਤੋਂ ਕਰ ਸਕਦਾ ਹਾਂ? ਤੇ ਸਾਰੇ ਲੋਕਾਂ ਨੇ ਫੇਰ ਤੋਂ ਹਾਂ ਕਿਹਾ। ਉਦੋਂ ਹੀ ਉਸ ਆਦਮੀ ਨੇ ਕਿਹਾ, ਤਾਂ ਫਿਰ ਲਿਆਓ, ਮੈਨੂੰ ਤੁਹਾਡਾ ਬੱਚਾ ਦਿਓ। ਇੱਕਦਮ ਸਾਰੇ ਸ਼ਾਂਤ ਹੋ ਗਏ। ਉਸ ਆਦਮੀ ਨੇ ਕਿਹਾ, ਜਿਸ ਤਰ੍ਹਾਂ ਮੈਂ ਆਪਣੇ ਬੱਚੇ ਨੂੰ ਮੋਢਿਆਂ ਤੇ ਬਿਠਾ ਕੇ ਰੱਸੀ ਪਾਰ ਕੀਤੀ ਹੈ, ਉਸੇ ਤਰ੍ਹਾਂ ਮੈਂ ਤੁਹਾਡੇ ਬੱਚੇ ਨੂੰ ਬਿਠਾ ਕੇ ਇਹ ਰੱਸੀ ਪਾਰ ਕਰਾਂਗਾ। ਕੀ ਤੁਹਾਨੂੰ ਯਕੀਨ ਹੈ? ਇਸ ਵਾਰ ਉੱਥੇ ਖੜੇ ਲੋਕਾਂ ਚੋਂ ਕਿਸੇ ਦੀ ਵੀ ਆਵਾਜ਼ ਨਹੀਂ ਆਈ। ਸਾਰੇ ਲੋਕ ਸ਼ਾਂਤ ਖੜੇ ਸਨ। ਤਾਂ ਫਿਰ ਉਸ ਆਦਮੀ ਨੇ ਕਿਹਾ, ਹੁਣੇ ਥੋੜਾ ਸਮਾਂ ਪਹਿਲਾਂ ਤਾਂ ਤੁਹਾਨੂੰ ਮੇਰੇ ਤੇ ਪੂਰਾ ਵਿਸ਼ਵਾਸ ਸੀ ਕਿ ਮੈਂ ਇਸ ਰੱਸੀ ਨੂੰ ਪਾਰ ਕਰ ਸਕਦਾ ਹਾਂ, ਪਰ ਹੁਣ ਕਿਸੇ ਨੂੰ ਨਹੀਂ ਹੈ। ਉਸ ਆਦਮੀ ਦੇ ਮੂੰਹੋਂ ਇਹ ਸੁਣ ਕੇ ਸਾਰਿਆਂ ਨੇ ਨੀਵੀਂ ਪਾ ਲਈ।
ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਜਿੰਨਾ ਵਿਸ਼ਵਾਸ ਦੂਜਿਆਂ ਤੇ ਹੁੰਦਾ ਹੈ, ਓਨਾ ਹੀ ਵਿਸ਼ਵਾਸ ਸਾਨੂੰ ਖੁਦ ਉੱਤੇ ਵੀ ਕਰਨਾ ਚਾਹੀਦਾ ਹੈ। ਤੁਸੀਂ ਦੁਨੀਆ ਤੋਂ ਪਿੱਛੇ ਇਸੇ ਲਈ ਹੋ ਕਿਉਂਕਿ ਤੁਸੀਂ ਦੂਜਿਆਂ ਨੂੰ ਦੇਖ ਕੇ ਇਹ ਪੂਰੇ ਵਿਸ਼ਵਾਸ ਨਾਲ ਕਹਿੰਦੇ ਹੋ ਕਿ ਉਹ ਕਰ ਸਕਦਾ ਹੈ, ਪਰ ਕਦੇ ਤੁਸੀਂ ਇਹ ਨਹੀਂ ਸੋਚਦੇ ਕਿ ਮੈਂ ਕਿਉਂ ਨਹੀਂ ਕਰ ਸਕਦਾ। ਇਹੀ ਕਾਰਨ ਹੈ ਕਿ ਲੋਕ ਤੁਹਾਡੇ ਤੋਂ ਬਹੁਤ ਅੱਗੇ ਨਿਕਲ ਰਹੇ ਹਨ ਤੇ ਤੁਸੀਂ ਉੱਥੇ ਖੜੇ ਹੀ ਦੇਖ ਰਹੇ ਹੋ।